ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਜੀ ਕਾਲੇ ਛੋਲੇ। ਇਹ ਆਪਾਂ ਰਾਤ ਨੂੰ ਭਿਉਂ ਕੇ ਰੱਖਤੇ ਸੀ। ਦੇਖੋ ਕਿੰਨੇ ਸੌਫਟ ਹੋ ਗਏ ਆ। ਹੁਣ ਇਹਨੂੰ ਆਪਾਂ ਕੁੱਕਰ 'ਚ ਪਾਣੀ ਪਾ ਕੇ ਇਹਦੀਆਂ ਵਿਸਲਾਂ ਮਰਵਾ ਲਾਂਗੇ ਆਪਾਂ। 5-6 ਸੀਟੀਆਂ ਮਰਵਾ ਲਾਂਗੇ। ਇਹਦੇ 'ਚ ਮੈਂ ਨਮਕ ਪਾਇਆ 1 ਚਮਚ। ਕੁੱਕਰ ਬੰਦ ਕਰਕੇ ਸੀਟੀਆਂ ਮਾਰਨ ਲਈ ਰੱਖਤਾ। ਇਹ ਆਪਾਂ 2 ਪਿਆਜ਼ ਬਰੀਕ ਬਰੀਕ ਕੱਟ ਲਏ ਸੀਗੇ, 3 ਟਮਾਟਰਾਂ ਦਾ ਪੇਸਟ ਤਿਆਰ ਕਰ ਲਿਆ, ਹਰੀਆਂ ਮਿਰਚਾਂ, ਅਦਰਕ ਤੇ ਲਸਣ ਆਪਾਂ ਕੱਟ ਲਿਆ ਸੀਗਾ। ਤੇਲ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਜੀਰਾ ਪਾਤਾ, ਨਾਲ ਹੀ ਹੁਣ ਲਸਣ ਪਾ ਕੇ ਭੁੰਨ ਲਾਂਗੇ। ਲਸਣ ਥੋੜਾ ਆਪਣਾ ਬਰਾਊਨ ਹੋ ਗਿਆ ਏ। ਹੁਣ ਆਪਾਂ ਇੱਥੇ ਅਦਰਕ ਪਾ ਦਾਂਗੇ। ਨਾਲ ਹੀ ਇੱਥੇ ਆਪਾਂ ਪਿਆਜ਼ ਪਾ ਦਾਂਗੇ, ਹਰੀਆਂ ਮਿਰਚਾਂ ਪਾ ਦਿੰਨੇ ਆ ਨਾਲ ਹੀ ਆਪਾਂ। ਇਹਦਾ ਮੈਂ ਪੀਸ ਕੇ ਤੜਕਾ ਨਹੀਂ ਲਗਾਇਆ, ਇਸ ਤਰੀਕੇ ਨਾਲ ਵੀ ਬਹੁਤ ਵਧੀਆ ਬਣਦੀ ਹੈ ਛੋਲਿਆਂ ਦੀ ਸਬਜ਼ੀ। ਅਲੱਗ ਤੜਕਾ ਲਾ ਕੇ ਫਿਰ ਉਸ ਤੋਂ ਬਾਅਦ ਥੋੜੀ ਜਿਹੀ ਆਪਾਂ ਇਹਨੂੰ ਰਿੰਨਾਂਗੇ ਤੜਕਾ ਪਾ ਕੇ, ਬਹੁਤ ਟੇਸਟੀ ਬਣਦੀ ਹੈ ਇਸ ਤਰੀਕੇ ਨਾਲ ਵੀ। ਦੇਖੋ ਜੀ ਛੋਲੇ ਆਪਣੇ ਕਿੰਨੇ ਸੋਹਣੇ, ਸੀਟੀਆਂ ਮਰਵਾਈਆਂ ਸੀਗੀਆਂ, ਬੋਇਲ ਹੋ ਚੁੱਕੇ ਆ। ਛੋਲੇ ਇਸ ਵਾਰ ਮੈਂ ਬਿਲਕੁਲ ਵੀ ਕੁੱਟ ਕੇ ਨਹੀਂ ਪਾਏ ਹੈਗੇ, ਨਹੀਂ ਤਾਂ ਆਪਾਂ ਅੱਧੇ ਕੁੱਟ ਕੇ ਪਾਉਂਦੇ ਹੁੰਦੇ, ਇਸ ਤਰੀਕੇ ਨਾਲ ਵੀ ਬਹੁਤ ਵਧੀਆ ਬਣਦੇ ਆ। ਇੱਥੇ ਥੋੜਾ ਜਿਹਾ ਮੈਂ ਨਮਕ ਪਾਇਆ ਸੀ ਕਿਉਂਕਿ ਆਪਾਂ ਪਹਿਲਾਂ ਪਾ ਚੁੱਕੇ ਹਾਂ। ਹਲਦੀ ਪਾਈ ਹੈ ਅੱਧਾ ਚਮਚ, ਥੋੜੀ ਜਿਹੀ ਲਾਲ ਮਿਰਚ ਪਾਈ ਹੈ, ਹਾਫ ਚਮਚ ਆਪਾਂ ਕਿਚਨ ਕਿੰਗ ਪਾਇਆ ਸੀਗਾ। ਹੁਣ ਆਪਾਂ ਇੱਥੇ ਪੀਸੇ ਹੋਏ ਟਮਾਟਰ ਪਾ ਦਾਂਗੇ। ਮਸਾਲਾ ਜਿਹੜਾ ਆਪਾਂ ਚੰਗੀ ਤਰ੍ਹਾਂ ਭੁੰਨ ਲੈਣੇ ਆ, ਉਦ ਤੱਕ ਭੁੰਨਾਂਗੇ ਜਦ ਤੱਕ ਇਹ ਤੇਲ ਨਹੀਂ ਛੱਡ ਦਿੰਦਾ। ਮਸਾਲਾ ਜਿਹੜਾ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਸਬਜ਼ੀ ਵਿੱਚ ਪਾ ਦਾਂਗੇ ਤੇ 5 ਮਿੰਟ ਲਈ ਉੱਦਾਂ ਆਪਾਂ ਰਿੰਨਾਂਗੇ। ਦੱਸਿਓ ਜੀ ਫਿਰ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ। ਸਬਜ਼ੀ ਹੈ ਜਿਹੜੀ ਆਪਣੀ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਚਲੋ ਜੀ ਫਿਰ ਆਪਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।